ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਦੇਖ ਲਓ ਜੀ, ਪਰਦੇਸਾਂ ਵਿੱਚ ਵੀ ਪੈਸੇ ਕਮਾਉਣ ਲੱਗਿਆ ਕੀ ਕੀ ਕੰਮ ਕਰਨੇ ਪੈਂਦੇ ਵੇ। ਕਿਸੇ ਨੇ ਸ਼ੋਪ ਖੋਲ੍ਹੀ ਹੈ, ਕਿਸੇ ਨੇ ਸਟਾਲ ਲਗਾਏ ਵੇ, ਕੋਈ ਫਰੂਟ ਵੇਚਦਾ ਹੈ, ਕੋਈ ਸੈਂਡਲ ਵੇਚਦਾ ਹੈ, ਕੋਈ ਪਰਫਿਊਮ ਵੇਚ ਰਿਹਾ ਹੈ, ਕੋਈ ਰੈਡੀਮੇਡ ਸਮਾਨ ਵੇਚ ਰਿਹਾ ਹੈ, ਕੋਈ ਖਾਣਾ ਬਣਾ ਕੇ ਵੇਚ ਰਿਹਾ ਹੈ। ਯਾਨੀ ਕਿ ਹਰ ਤਰ੍ਹਾਂ ਦਾ ਸਮਾਨ ਬਾਹਰ ਲੋਕ ਵੇਚਦੇ ਵੇ ਵੀ ਚਲੋ ਆਪਣਾ ਬਿਜ਼ਨਸ ਹੋ ਜਾਏ ਖੁਦ ਦਾ, ਜੋਬ ਨਾ ਕਰਨੀ ਪਵੇ। ਹੁਣ ਕਈ ਕੰਮ ਐਸੇ ਹੁੰਦੇ ਵੇ ਜਿਹਦੇ ਵਿੱਚ ਗਾਹਕ ਗਰੰਟੀ ਮੰਗਦਾ ਵੀ ਚੀਜ਼ ਖਰਾਬ ਨਾ ਹੋ ਜਾਏ, ਅਤੇ ਕਈ ਕੰਮ ਦੀ ਗਰੰਟੀ ਨਹੀਂ ਹੁੰਦੀ। ਜਿਵੇਂ ਫਰੂਟ ਏ, ਗਾਹਕ ਲੈ ਗਿਆ, ਸਬਜ਼ੀ ਰੋਟੀ ਬਣਾਈ ਜਾ ਕੇ, ਫਲ ਕੱਟਿਆ, ਖਾ ਲਿਆ ਬੱਚਿਆਂ ਨੇ, ਗੱਲ ਖਤਮ ਹੋ ਗਈ। ਜੇ ਛੋਟਾ ਮੋਟਾ ਸਮਾਨ ਹੋਰ ਕੋਈ ਲੈ ਗਏ, ਇੱਕ ਦੋ ਚਾਰ ਪੌਂਡ ਦਾ, ਚਲੋ ਜੀ ਵਰਤ ਲਿਆ। ਕੱਪੜਾ ਇੱਕ ਐਸੀ ਚੀਜ਼ ਹੈ, ਭਾਵੇਂ ਮਹਿੰਗਾ ਹੋਵੇ ਅਤੇ ਭਾਵੇਂ ਸਸਤਾ ਹੋਵੇ, ਤਕਰੀਬਨ ਗਾਹਕ ਗਰੰਟੀ ਮੰਗਦਾ ਹੈ। ਸਭ ਤੋਂ ਪਹਿਲਾਂ ਉਹਦੀ ਇਹੋ ਖਾਹਿਸ਼ ਹੁੰਦੀ ਹੈ ਵੀ ਜਿਹੜੀ ਮੈਂ ਚੀਜ਼ ਖਰੀਦੀ ਹੈ ਕਿਤੇ ਖਰਾਬ ਨਾ ਹੋ ਜੇ। ਹੁਣ ਦੁਕਾਨਦਾਰ ਕੋਲ ਪੁੱਛਣ ਗਿਆ, ਬੀਬੀਆਂ ਪੁੱਛ ਲੈਂਦੀਆਂ, ਭਾਜੀ ਇਹ ਸੂਟ ਤਾਂ ਬੜਾ ਵਧੀਆ ਲੱਗਦਾ ਪਿਆ, ਰੰਗ ਵੀ ਬੜਾ ਸ਼ਾਨਦਾਰ ਹੈ, ਇਹਦੀ ਕੋਈ ਗਰੰਟੀ ਹੈ ਕਿਤੇ ਖਰਾਬ ਨਾ ਹੋ ਜੇ, ਕਿਤੇ ਰੰਗ ਨਾ ਖਰਾਬ ਹੋ ਜੇ, ਕਿਤੇ ਸ਼ਰਿੰਕ ਨਾ ਹੋ ਜੇ, ਛੋਟਾ ਨਾ ਹੋ ਜੇ? ਹੁਣ ਦੁਕਾਨਦਾਰ ਬੜੇ ਕਲੈਵਰ ਹੁੰਦੇ ਵੇ। ਉਹ ਕਹਿੰਦਾ, ਬੀਬੀ ਤੁਸੀਂ ਸੂਟ ਦੀ ਗਰੰਟੀ ਮੰਗਣ ਡੇ ਹੋ, ਅੱਜ ਕੱਲ੍ਹ ਬੰਦੇ ਦੇ ਸਾਹ ਲੈਣ ਦੀ ਗਰੰਟੀ ਨਹੀਂ ਵੀ ਸਾਹ ਵੀ ਆਉਣਾ ਕਿ ਆਉਣਾ, ਸਵੇਰ ਦਾ ਦਿਨ ਚੜ੍ਹਨਾ ਨਹੀਂ ਚੜ੍ਹਨਾ, ਕੱਲ੍ਹ ਪਰਸੋਂ ਇਲੈਕਸ਼ਨ ਤੋਂ ਬਾਅਦ ਇੱਥੇ ਸਰਕਾਰ ਬਦਲਣੀ ਨਹੀਂ ਬਦਲਣੀ ਕੋਈ ਪਤਾ ਨਹੀਂ ਗਾ। ਫਿਰ ਵੀ ਜੇ ਤੁਸੀਂ ਚਾਹੁੰਦੇ ਹੋ ਸੂਟ ਦੀ ਗਰੰਟੀ, ਤੇ ਬੀਬੀ ਤੁਹਾਨੂੰ ਗਰੰਟੀ ਤਾਂ ਆਪਾਂ ਦੇ ਦਿੰਦੇ ਹਾਂ, ਲੇਕਿਨ ਤੁਹਾਨੂੰ ਥੋੜ੍ਹਾ ਸੂਟ ਖਰੀਦਣ ਤੋਂ ਪਹਿਲਾਂ ਖਿਆਲ ਰੱਖਣਾ ਪਏਗਾ। ਕਹਿੰਦੀ, ਭਾਜੀ ਕੀ ਖਿਆਲ ਰੱਖਣਾ ਪਏਗਾ? ਕਹਿੰਦਾ, ਜਿਹੜਾ ਤੁਸੀਂ ਸਾਡੇ ਕੋਲ ਸੂਟ ਖਰੀਦੋਗੇ ਨਾ ਦੁਕਾਨ ਤੋਂ, ਆਪਣੇ ਕਿਸੇ ਸਹੇਲੀ ਨੂੰ ਨਹੀਂ ਦਿਖਾਉਣਾ, ਨਹੀਂ ਤੇ ਸਹੇਲੀਆਂ ਵਧੀਆ ਕੱਪੜਾ ਵੇਖ ਕੇ ਨਜ਼ਰ ਲਾ ਦਿੰਦੀਆਂ ਜੇ। ਕਹਿੰਦੀ, ਹੋਰ ਕੀ ਗਰੰਟੀ ਹੈ? ਕਹਿੰਦਾ, ਸੁਣ ਲਓ। ਕਹਿੰਦਾ, ਇਹ ਸੂਟ ਅੱਵਲ ਤੇ ਕਿਸੇ ਨੂੰ ਦਿਖਾਈ ਨਾ, ਜੇ ਦਿਖਾਏਂਗੀ ਨਾ ਤੇ ਸਵਾਈ ਨਾ, ਜੇ ਸਵਾਏਂਗੀ ਤੇ ਪਾਈ ਨਾ, ਜੇ ਪਾਏਂਗੀ ਤੇ ਫਿਰ ਲਾਹੀਂ ਨਾ, ਤੇ ਜੇ ਲਾਹੇਂਗੀ ਤੇ ਫਿਰ ਧੋਈ ਨਾ, ਜੇ ਧੋਏਂਗੀ ਤੇ ਫਿਰ ਰੋਈ ਨਾ। ਇਹ ਤੈਨੂੰ ਚੀਜ਼ਾਂ ਦਾ ਬੀਬੀ ਖਾਸ ਖਿਆਲ ਰੱਖਣਾ ਪਏਗਾ। ਅੱਗੋਂ ਤੂੰ ਸਮਝਦਾਰ ਹੈਗੀ ਹੈ। ਇਹ ਦੇਖੋ ਜੀ, ਹਰ ਦੁਕਾਨਦਾਰ ਦਾ ਸਮਾਨ ਵੇਚਣ ਦਾ ਟ੍ਰਿਕ ਹੁੰਦਾ ਹੈ। ਗਾਹਕ ਨੂੰ ਵੀ ਪਤਾ ਹੁੰਦਾ ਵੀ ਇਹ ਸ਼ੁਗਲ ਕਰ ਰਹੇ ਵੇ, ਤੇ ਗਾਹਕ ਨੂੰ ਪਤਾ ਹੁੰਦਾ ਵੀ ਚਲੋ ਇਹ ਕਿਹੜੇ ਛੋਟੇ ਮੋਟੇ ਸੂਟ ਦੀ ਕੀ ਗਰੰਟੀ ਹੈ। ਫਿਰ ਵੀ ਜਿਹੜੇ ਪੁਰਾਣੇ ਕਸਟਮਰ ਹੈ ਜਾਂ ਜਿਹੜੇ ਪੁਰਾਣੇ ਖਿਆਲਾਂ ਦੇ ਲੋਕ, ਉਹ ਆਮ ਚੀਜ਼ਾਂ ਪੁੱਛ ਲੈਂਦੇ ਦੁਕਾਨਦਾਰ ਕੋਲੋਂ, ਕਿਉਂਕਿ ਦੁਕਾਨਦਾਰ ਕੋਲ ਜਦੋਂ ਕੋਈ ਚੀਜ਼ ਖਰੀਦਦੇ ਹੋ ਨਾ, ਤੁਹਾਡਾ ਵਿਸ਼ਵਾਸ ਬਣਿਆ ਹੁੰਦਾ, ਭਰੋਸਾ ਬਣਿਆ ਹੁੰਦਾ। ਜਿਹੜੀ ਦੁਕਾਨ 'ਤੇ ਤੁਸੀਂ ਹਮੇਸ਼ਾ ਚੀਜ਼ ਖਰੀਦਦੇ ਹੋ, ਤੁਹਾਨੂੰ ਪਤਾ ਹੁੰਦਾ ਵੀ ਇਸ ਦੁਕਾਨ ਤੋਂ ਮੈਨੂੰ ਚੀਜ਼ ਅੱਛੀ ਮਿਲੇਗੀ, ਅਤੇ ਦੁਕਾਨਦਾਰ ਨੂੰ ਪਤਾ ਹੁੰਦਾ ਵੀ ਇਹ ਮੇਰਾ ਕਸਟਮਰ ਪੁਰਾਣਾ ਹੈਗਾ ਅਤੇ ਇਹਨੂੰ ਮੈਂ ਚੀਜ਼ ਚੰਗੀ ਦੇਵਾਂ, ਕਿਉਂਕਿ ਜੇ ਤੁਸੀਂ ਇੱਕ ਗਾਹਕ ਨੂੰ ਨਾਰਾਜ਼ ਕਰ ਲਿਆ ਤਾਂ ਉਹਨੇ ਤੁਹਾਡੇ ਦਸ ਗਾਹਕ ਨਾਲ ਹੋਰ ਖਰਾਬ ਕਰਨੇ। ਇਹ ਦੁਕਾਨ ਦੇ ਦਾ ਅਸੂਲ ਹੈਗਾ। ਉਹ ਕਹਿੰਦੇ ਨਾ ਦੁਕਾਨਦਾਰੀ ਹੁੰਦੀ ਨਰਮੀ ਦੀ, ਅਤੇ ਜਿਹੜੇ ਹੁੰਦੇ ਨਾ ਮਕਾਨ ਵੇਚਣ ਵਾਲੇ ਏਜੰਟ, ਇਹ ਦੁਕਾਨ ਦੀ ਹੁੰਦੀ ਬੇਸ਼ਰਮੀ ਦੀ। ਅਗਰ ਤੁਸੀਂ ਮਕਾਨ ਵੇਚਣਾ ਕਿ ਨਹੀਂ ਵੇਚਣਾ, ਫਿਰ ਵੀ ਤੁਹਾਡੇ ਘਰ ਜਾ ਕੇ ਬੂਹਾ ਖੜਕਾ ਦੇਣਗੇ, ਬਹਾਨੇ ਨਾਲ ਪੁੱਛਣਗੇ, ਭੈਣ ਜੀ, ਤੁਹਾਡੇ ਲਾਗੇ ਜਾ ਕੇ ਤੇ ਕੋਈ ਮਕਾਨ ਵੇਚਦਾ ਹੈ? ਉਹ ਕਹਿੰਦੀ, ਭਾਜੀ ਹਾਂ, ਸਾਡਾ ਵੀ ਖਿਆਲ ਹੈਗਾ ਮਕਾਨ ਵੇਚਣ ਦਾ, ਤੁਸੀਂ ਦੇਖੋ ਕਿੰਨੇ ਕੁ ਪੈਸੇ ਸਾਡੇ ਮਕਾਨ ਦੇ ਮਿਲ ਜਾਣਗੇ। Thank thank you ਕਹਿ ਕੇ ਉਹਨਾਂ ਦੇ ਘਰ ਦਾ ਵੀ ਰੇਟ ਦੱਸ ਦੇਣਗੇ ਵੀ ਇੰਨੇ ਤੁਹਾਡੇ ਪੈਸੇ ਵੱਟੇ ਜਾਣਗੇ। ਇਹ ਕੰਮ ਚੱਲਦਾ ਇੰਡੀਆ 'ਚ। ਯੂਕੇ 'ਚ ਮਕਾਨ ਵੇਚਣ ਦਾ ਜੁਗਾੜ ਇਹ ਨਹੀਂ ਹੈਗਾ। ਇੱਥੇ ਬੜੀਆਂ ਵੱਡੀਆਂ ਫਰਮ ਹੈਗੀਆਂ ਜਿਹੜੀਆਂ ਮਕਾਨ ਵੇਚਦੀਆਂ, ਜਿਨ੍ਹਾਂ ਦਾ ਤੁਸੀਂ ਖਰੀਦ ਸਕਦੇ ਹੋ। ਲੇਕਿਨ ਤੁਹਾਨੂੰ ਪਤਾ ਹੀ ਹੈ, ਇੰਡੀਆ ਅਤੇ ਵਿਦੇਸ਼ਾਂ 'ਚ ਹਰ ਚੀਜ਼ ਡਿਫਰੈਂਟ ਹੈਗੀ ਹੈ। ਇੰਡੀਆ 'ਚ ਮਕਾਨ ਵੇਚਣ ਦਾ ਜੁਗਾੜ ਹੋਰ ਢੰਗ ਦਾ ਅਤੇ ਯੂਕੇ 'ਚ ਹੋਰ ਢੰਗ ਦਾ। ਇਸੇ ਤਰ੍ਹਾਂ ਗਰੰਟੀ ਹੈ, ਇੱਥੇ ਸਲਿੱਪ ਤੋਂ ਬਗੈਰ ਗਰੰਟੀ ਨਹੀਂ ਦਿੰਦੇ। Thank you very much ਤੁਹਾਡਾ।